ਧਿਆਨ ਨਾਲ ਟਿਕ ਕੇ ਇੱਕ ਬਚਨ ਮੇਰਾ ਸੁਣ ਲਿਓ, ਅਜੋਕੇ ਸਮੇਂ ਬਾਰੇ ਕਰਨ ਲੱਗਾ ਹੈ। ਅੱਜ ਬਾਈ ਜਨਵਰੀ ਦੋ ਹਜ਼ਾਰ ਚੌਵੀ ਹੈ। ਸ਼੍ਰੀ ਰਾਮਚੰਦਰ ਮਹਾਰਾਜ ਜੀ ਦਾ ਮੰਦਰ ਅਯੁੱਧਿਆ ਦੇ ਵਿੱਚ ਜੋ ਬਣਿਆ ਹੈ, ਉਹਦਾ ਅੱਜ ਉਦਘਾਟਨ ਹੈ। ਔਰ ਜਿੰਨੇ ਵੀ ਹਿੰਦੂ ਮਤ ਦੇ ਵੀਰ ਨੇ, ਸ਼੍ਰੀ ਰਾਮਚੰਦਰ ਮਹਾਰਾਜ ਦੇ ਭਗਤ ਨੇ, ਉਪਾਸ਼ਕ ਨੇ, ਉਹਨਾਂ ਨੂੰ ਵਧਾਈ ਹੈ। ਹੁਣ ਤੁਸੀਂ ਆਖੋਗੇ ਵਧਾਈ ਕਾਹਦੀ? ਮਸਜਿਦ ਢਾਹ ਕੇ ਮੰਦਰ ਬਣਾਇਆ ਹੈ। ਕਦੇ ਲਾਲਾ ਦੌਲਤ ਰਾਏ ਦੀ ਸਵਾਨੇ ਉਮਰੀ ਪੜ੍ਹਿਓ, ਹੋਰ ਪੁਸਤਕਾਂ ਪੜ੍ਹਿਓ ਸਿੱਖ ਜਗਤ ਦੀਆਂ, ਤਕਰੀਬਨ ਨੱਬੇ ਫੀਸਦੀ ਜਿੰਨੀਆਂ ਵੀ ਮਸਜਿਦਾਂ ਨੇ ਸਾਰੇ ਮੰਦਰ ਢਾਹ ਕੇ ਹੀ ਬਣਾਈਆਂ ਸਨ। ਸਿੱਧੀ ਜਿਹੀ ਗੱਲ ਹੈ ਭਾਈ ਜੀ, ਰਾਜ ਸੀ ਬਾਬਰਕਿਆਂ ਦਾ, ਅਗਲਿਆਂ ਨੇ ਮੰਦਰ ਢਾਹ ਕੇ ਮਸਜਿਦਾਂ ਬਣਾ ਲੀਆਂ। ਹੁਣ ਸਨਾਤਨ ਮਤੀਆਂ ਦਾ ਰਾਜ ਹੈ, ਅਗਲਿਆਂ ਨੇ ਮਸਜਿਦ ਢਾਹ ਕੇ ਮੰਦਰ ਬਣਾ ਲਿਆ। ਸਿੱਖਾਂ ਨੂੰ ਕੋਈ ਬਹੁਤੀ ਇਹਦੇ ਤੋਂ ਤਕਲੀਫ ਨਹੀਂ ਹੋਣੀ ਚਾਹੀਦੀ। ਪਰ ਲਾਲਾ ਦੌਲਤ ਰਾਏ ਕਹਿੰਦੇ ਨੇ ਮੁਗਲੀਆ ਸਲਤਨਤ ਦੇ ਇਤਿਹਾਸ ਦਾ ਕੱਲਾ ਕੱਲਾ ਵਰਕਾ ਹਿੰਦੂ ਵੀਰਾਂ ਦੇ ਲਹੂ ਦੇ ਕਤਰੇ ਨਾਲ ਭਰਿਆ ਹੈ। ਜੇ ਇਹਨਾਂ ਨੂੰ ਨਜ਼ਾਤ ਮਿਲੀ ਹੈ, ਮੁਕਤੀ ਮਿਲੀ ਹੈ, ਜੇ ਅੱਜ ਦੁਨੀਆ ਵਿੱਚ ਮੰਦਰ ਨੇ, ਗਾਇਤਰੀ ਮੰਤਰ ਹੈ, ਤੇ ਇਹ ਗੁਰੂ ਗੋਬਿੰਦ ਸਿੰਘ ਦੀ ਦੇਣ ਹੈ। ਬੁੱਲੇ ਸ਼ਾਹ ਨੇ ਵੀ ਇਹ ਗੱਲ ਸਾਫ਼ ਕੀਤੀ ਹੈ। ਬੁੱਲੇ ਸ਼ਾਹ ਕਹਿੰਦਾ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋਂ ਸੁੰਨਤ ਹੋਤੀ ਸਭ ਕੀ। ਜੇ ਗੁਰੂ ਗੋਬਿੰਦ ਸਿੰਘ ਨਾ ਹੁੰਦੇ, ਨਾ ਮੰਦਰ ਹੁੰਦਾ, ਨਾ ਗਾਇਤਰੀ ਹੁੰਦੀ, ਨਾ ਹਰਦੁਆਰ ਹੁੰਦਾ, ਨਾ ਗੁਰਦੁਆਰਾ ਹੁੰਦਾ, ਨਾ ਆਸਾ ਦੀ ਵਾਰ ਹੁੰਦੀ, ਇਸ ਰੂਹੇ ਜ਼ਮੀਨ ਤੇ ਮਸਜਿਦਾਂ ਹੁੰਦੀਆਂ ਤੇ ਬਾਂਗ ਹੁੰਦੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਰਕੇ ਹੀ ਇਹ ਮੰਦਰ ਬਚੇ ਨੇ। ਔਰ ਯਾਦ ਰੱਖਿਓ, ਅਸੀਂ ਸਾਰੇ ਧਰਮ ਦੇ ਮਹਾਪੁਰਸ਼ਾਂ ਦਾ ਅਦਬ ਕਰਦੇ ਹਾਂ, ਇਸੇ ਕਰਕੇ ਮੈਂ ਵਧਾਈ ਦਿੱਤੀ ਹੈ। ਸਾਡਾ ਇੱਕ ਲੇਖਾ ਜੋਖਾ ਰਹਿੰਦਾ ਹੈ ਸਨਾਤਨ ਮਤੀਆਂ ਦੇ ਨਾਲ ਅੱਜ ਕੱਲ ਦਾ। ਜਦੋਂ ਮੁਗਲੀਆ ਸਲਤਨਤ ਦਾ ਰਾਜ ਪੁੱਟਿਆ ਸੀ ਨਾ ਬਾਬਾ ਬਘੇਲ ਸਿੰਘ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜ੍ਹੀਏ ਹੋਣਾ, ਦਿੱਲੀ ਵਿੱਚ ਖਾਲਸਾਈ ਨਿਸ਼ਾਨ ਸਾਹਿਬ ਝੁਲਾਇਆ ਸੀ। ਉਹਦੇ ਥੋੜੇ ਸਮੇਂ ਬਾਅਦ ਦੁਨੀਆ ਦਾ ਸਭ ਤੋਂ ਮਹਾਨ ਰਾਜ ਕਾਇਮ ਹੋਇਆ ਸਿੱਖ ਹੋਮਲੈਂਡ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜਿਹੜਾ ਤਿੱਬਤ, ਕਾਬਲ, ਕੰਧਾਰ ਤੱਕ ਸਤਲੁਜ ਤਾਈਂ ਫੈਲਿਆ ਸੀ।
ਔਰ ਜਿਹੜੇ ਮੰਦਰ ਢਾਏ ਗਏ ਸਨ ਮੁਗਲੀਆ ਸਲਤਨਤ ਵੱਲੋਂ, ਮਹਾਰਾਜਾ ਰਣਜੀਤ ਸਿੰਘ ਨੇ ਸੁਲ੍ਹਾ ਕੁਲ ਹੋ ਕਰਕੇ ਜਿੱਥੇ ਗੁਰਦੁਆਰਿਆਂ ਦੀ ਉਸਾਰੀ ਕੀਤੀ, ਉੱਥੇ ਮੰਦਰਾਂ ਨੂੰ ਵੀ ਸੋਨਾ ਦਿੱਤਾ। ਹਿੰਦੂ ਵੀਰਾਂ ਨਾਲ ਹੋਏ ਧੱਕੇ ਦਾ ਹਿਸਾਬ ਕਿਤਾਬ ਵੀ ਕੀਤਾ ਤੇ ਮਸਜਿਦਾਂ ਵੀ ਬਣਵਾਈਆਂ। ਤਕਰੀਬਨ ਇੱਕ ਟਨ ਸੋਨਾ ਜਿਹੜਾ ਹੈ ਕਾਸ਼ੀ ਵਿਸ਼ਵਨਾਥ ਦੇ ਮੰਦਰ ਤੇ ਲਵਾਇਆ। ਇਹਨੂੰ ਬਾਣੀ ਕੀ ਆਂਦੀ ਹੈ? ਪੈ ਕੋਏ ਨਾ ਕਿਸੇ ਰਣਾਵਦਾ, ਸਭ ਸੁਖਾਲੀ ਵੁੱਠੀਆਂ ਇਹੋ ਹੋਆ ਹਲੇਮੀ ਰਾਜਿਓ। ਹਲੇਮੀ ਰਾਜ ਜਿੱਥੇ ਸਾਰਿਆਂ ਨੂੰ ਨਿਆਂ ਮਿਲੇ। ਹੁਣ ਰਾਜ ਹੈ ਸਨਾਤਨ ਮਤੀਆਂ ਦਾ, ਹਿੰਦੂ ਵੀਰਾਂ ਦਾ। ਡੈਮੋਕ੍ਰੇਸੀ ਹੈ ਵੈਸੇ, ਉਹਨਾਂ ਦੇ ਸਿਰ ਜ਼ਿਆਦੇ ਨੇ, ਵੋਟਾਂ ਜ਼ਿਆਦੀਆਂ ਨੇ, ਉਹਨਾਂ ਦਾ ਰਾਜ ਹੈ। ਤੇ ਹੁਣ ਮੈਂ ਇੱਕ ਬਚਨ ਕਰਨਾ ਚਾਹੁੰਦਾ ਹਾਂ, ਮੇਰੇ ਹਿੰਦੂ ਵੀਰ ਆਂਹਦੇ ਨੇ ਮੋਦੀ ਜੀ ਦਾ ਰਾਜ ਰਾਮ ਰਾਜ ਹੈ। ਫਿਰ ਇਦਾਂ ਕਰੋ, ਜਦੋਂ ਸਾਡਾ ਖਾਲਸੇ ਦਾ ਰਾਜ ਸੀ, ਅਸੀਂ ਤੁਹਾਡੇ ਮੰਦਰ ਛਡਾ ਕੇ ਵੀ ਦਿੱਤੇ ਤੇ ਬਣਾ ਕੇ ਵੀ ਦਿੱਤੇ। ਸਾਡਾ ਗੁਰਦੁਆਰਾ ਹਰ ਕੀ ਪੌੜੀ ਹਰਦੁਆਰ ਪਾਂਡਿਆਂ ਨੇ ਕਬਜ਼ੇ 'ਚ ਲਿਆ ਹੈ, ਉੱਥੇ ਮੰਦਰ ਬਣਾਤਾ, ਸਰਕਾਰੀ ਦਫ਼ਤਰ ਬਣਾਤਾ ਹੈ। ਸਾਡਾ ਗੁਰਦੁਆਰਾ ਡੋਂਗਮਾਰ ਸਿੱਕਿਮ ਦੇ ਵਿੱਚ ਗੈਰ ਸਿੱਖਾਂ ਨੇ ਕਬਜ਼ੇ 'ਚ ਲੈ ਲਿਆ ਹੈ। ਸਾਡਾ ਗੁਰਦੁਆਰਾ ਮੰਗੂ ਮਠ ਪੁਰੀ ਦੇ ਵਿੱਚ ਗੈਰ ਸਿੱਖਾਂ ਨੇ ਕਬਜ਼ੇ 'ਚ ਲੈ ਲਿਆ ਹੈ। ਉਹ ਛਡਾ ਕੇ ਦਿਓ ਤੇ ਉੱਥੇ ਅਸੀਂ ਵੀ ਗੁਰਦੁਆਰਾ ਸਾਹਿਬ ਉਸਾਰਨੇ ਨੇ। ਤੁਹਾਨੂੰ ਤੁਹਾਡੇ ਰਾਮ ਮੰਦਰ ਦੀਆਂ ਵਧਾਈਆਂ। ਬਹੁਤ ਵੱਡੇ ਅਵਤਾਰ ਹੋਏ ਨੇ ਮਹਾਂਪੁਰਸ਼ ਸ੍ਰੀ ਰਾਮਚੰਦਰ ਜੀ, ਸਮੇਂ ਦੇ ਅਵਤਾਰ। ਇਦਾਂ ਹੀ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦੇ ਅਵਤਾਰ ਨੇ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਉਹਨਾਂ ਦੇ ਸਥਾਨ ਵੀ ਸਾਨੂੰ ਦਿਓ ਤੇ ਖਾਲਸਾ ਪੰਥ ਲਈ ਵੀ ਵਧਾਈ ਬਣ ਜੇ, ਜਿੱਦਾਂ ਅੱਜ ਤੁਹਾਡੇ ਲਈ ਵਧਾਈ ਬਣੀ ਹੈ। ਤੋ ਇੱਕ ਵਾਰ ਫਿਰ ਮੈਂ ਬੇਨਤੀ ਕਰਨਾ ਚਾਹੁੰਦਾ, ਕਈ ਵਾਰ ਨਾ ਸਾਡੀ ਕੌਮ 'ਚ ਬਹੁਤ ਰੌਲਾ ਪਾਇਆ ਜਾਂਦਾ ਜੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਥੇ ਨਹੀਂ ਜਾਣਾ ਚਾਹੀਦਾ, ਉੱਥੇ ਨਹੀਂ ਜਾਣਾ ਚਾਹੀਦਾ। ਮੈਂ ਵੈਸੇ ਸੋਚਦਾ ਹੁੰਦਾ ਹਰ ਜਗ੍ਹਾ ਜਾਓ, ਪਰ ਆਪਣੇ ਹੱਕ ਦੀ ਗੱਲ ਹਿੱਕ ਵਜਾ ਕੇ ਕਰੋ। ਅਗਲਿਆਂ ਨੂੰ ਵੀ ਵਧਾਈ ਦਿਓ ਤੇ ਅਗਲਿਆਂ ਨੂੰ ਇਹ ਵੀ ਦੱਸੋ ਵੀ ਤੁਹਾਡੇ ਮੰਦਰ ਇਸ ਕਰਕੇ ਅੱਜ ਪ੍ਰਫੁੱਲਤ ਨੇ ਕਿਉਂਕਿ ਖਾਲਸਾ ਰਾਜ ਆਇਆ ਤੇ ਤੁਹਾਡੇ ਮੰਦਰਾਂ ਨੂੰ ਸੋਨੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਮੜ੍ਹਿਆ। ਤੇ ਜੇ ਅੱਜ ਤੁਹਾਡਾ ਰਾਜ ਹੈ, ਇਹ ਆਪਣੀ ਸਾਂਝ ਜਿਹੜਾ ਆਂਦੇ ਜੇ ਨਾ ਨੌ ਮਾਸ ਦਾ ਰਿਸ਼ਤਾ, ਇਹਨੂੰ ਨਿਭਾ ਕੇ ਵਿਖਾਓ। ਸਾਡੇ ਗੁਰਦੁਆਰੇ ਵੀ ਸਾਨੂੰ ਦਿਓ, ਕਿਉਂ ਧੱਕਾ ਕਰਦੇ ਹੋ? ਬਾਕੀ ਮੈਂ ਤਰਲਾ ਨਹੀਂ ਕਿਸੇ ਦਾ ਲੈਂਦਾ ਹੁੰਦਾ, ਸਮੇਂ ਆਉਂਦੇ ਜਾਂਦੇ ਰਹਿੰਦੇ ਨੇ। ਕਦੇ ਸਾਡਾ ਰਾਜ ਸੀ, ਅਸੀਂ ਚੰਮਦੀਆਂ ਚਲਾਈਆਂ, ਅੱਜ ਇਹਨਾਂ ਦਾ ਰਾਜ ਹੈ, ਇਹ ਚਲਾਉਂਦੇ ਨੇ। ਕਦੇ ਸਾਡਾ ਦਾਅ ਲੱਗਿਆ ਤੇ ਅਸੀਂ ਚੰਮਦੀਆਂ ਚਲਾਵਾਂਗੇ।